ਜੇ ਰਾਜਪੁਰੇ ਅਸੀਂ ਮੇਲਾ ਘੁੰਮਣ ਤੇ ਆਏ ਹੋਏ ਸੀ, ਉਹਦੇ ਵਿੱਚ ਸਾਨੂੰ Khalsa Aid ਦਾ ਜਿਹੜਾ ਕਾਊਂਟਰ ਲੱਗਾ, ਉੱਥੇ ਅਸੀਂ ਪਹੁੰਚੇ ਹਾਂ। ਸਾਨੂੰ ਬੜੀ ਖੁਸ਼ੀ ਹੈ ਕਿ ਅਰਮਾਨ ਮਹਿਸੂਸ ਕਰਨੇ ਹਾਂ ਕਿ ਅਸੀਂ ਉੱਥੇ ਪਹੁੰਚੇ ਹਾਂ, ਕਿਉਂਕਿ ਇਹ Khalsa Aid ਇੱਕ ਐਸੀ ਲਹਿਰ ਹੈ ਸਾਡੀ Sikh ਕਮਿਊਨਿਟੀ ਦੇ ਵਿੱਚ, ਜਿਨ੍ਹਾਂ ਨੇ ਬਿਨਾਂ ਕਿਸੇ ਸਵਾਰਥ, ਕੋਈ ਸਵਾਰਥ ਨਹੀਂ ਹੈਗਾ ਉਹਨਾਂ ਦਾ, ਜਿਹਦੇ ਨਾਲ ਉਹ ਦੇਸ਼ ਦੀ ਔਰ ਹਰ ਇੱਕ ਜਾਤੀ ਤੋਂ ਉੱਠ ਕੇ ਉੱਤੇ ਹਰ ਇੱਕ ਬੰਦੇ ਦੀ ਹੈਲਪ ਕਰਦੇ ਨੇ। ਉਹ ਉਹਦੇ ਵਿੱਚ ਕਿਸੇ ਦਾ ਇਲਾਜ ਹੈ ਜਾਂ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ, ਚਾਹੇ ਉਹ ਰਾਸ਼ਨ ਦਾ ਕਿਧਰੇ ਵੀ ਕੋਈ ਕੈਂਪ ਆ ਜੇ ਜਾਂ ਕਿਧਰੇ ਵੀ, ਸਭ ਤੋਂ ਪਹਿਲਾਂ Khalsa Aid ਪਹੁੰਚਦੀ ਹੈ। ਕਿਉਂਕਿ ਮੈਂ ਇਹਨਾਂ ਦੇ ਕੈਂਪ ਦੇ ਵਿੱਚ ਜਦੋਂ ਤੇਰਾਂ ਮਹੀਨਿਆਂ ਦਾ ਦਿੱਲੀ ਅੰਦੋਲਨ ਚੱਲਦਾ ਸੀ, ਮੈਂ ਉੱਥੇ ਦਸ ਦਿਨ ਸੇਵਾ ਵੀ ਕੀਤੀ ਹੈ। ਉੱਥੇ ਮਾਣ ਮਹਿਸੂਸ ਹੁੰਦਾ ਸੀ ਵੀ ਕੁਛ ਕਰਕੇ ਚੰਗਾ ਕੰਮ ਕੀਤਾ ਹੈ, ਪਰ ਚੰਗਾ ਕੰਮ Khalsa Aid ਕਰਨ ਡਈ ਹੈ। ਰਵੀ ਜੀ Khalsa ਜੀ ਜਿਹੜਾ ਕੰਮ ਕਰਨ ਡਏ ਨੇ, ਅਸੀਂ ਤੇ ਦੁਆਵਾਂ ਦਿੰਦੇ ਹਾਂ ਕਿ ਉਹਨਾਂ ਦੀ ਉਮਰ ਹੈ ਜਿਹੜੀ ਉਹ ਹਜ਼ਾਰੋਂ ਸਾਲ ਹੋਵੇ, ਕਿਉਂਕਿ ਉਹਨਾਂ ਦੇ ਤਤਪਰ ਦੇ ਨਾਲ ਜਿਹੜੇ ਤਰੀਕੇ ਨਾਲ ਉਹਨਾਂ ਨੇ ਚਲਾਈ ਹੋਈ ਹੈ, ਉਹਦੇ ਨਾਲ ਇਹ Khalsa Aid ਦਿਨ ਰਾਤ ਜਿਹੜੀ ਤਰੱਕੀ ਕਰਨ ਡਈ ਹੈ। ਔਰ ਦੂਜੀ ਗੱਲ, ਇਹ ਕੋਈ ਆਪਣੇ ਨਿੱਜੀ ਸਵਾਰਥ ਵਾਲੇ ਵਾਸਤੇ ਕੋਈ ਕੰਮ ਨਹੀਂ ਕਰਦੇ। ਇਹ ਜਿਹੜਾ ਵੀ ਕੰਮ ਕਰਦੇ ਨੇ, ਭਲਾਈ ਦਾ ਕੰਮ ਕਰਦੇ ਨੇ। ਇਹਦੇ ਵਾਸਤੇ ਅਸੀਂ Khalsa Aid ਦਾ ਕੋਟੀ ਕੋਟੀ ਧੰਨਵਾਦ ਕਰ ਰਹੇ ਹਾਂ। ਜਿਹੜੇ ਵੀ ਉਹਦੇ ਵਿੱਚ ਕੰਮ ਕਰਦੇ ਨੇ, ਜਿਹੜੇ ਉੱਥੇ ਸੇਵਾ ਨਿਭਾਉਂਦੇ ਨੇ, ਧੰਨ ਭਾਗ ਹੈ ਉਹਨਾਂ ਦਾ ਜਿਹੜੇ ਉੱਥੇ ਲੱਗੇ ਹੋਏ ਨੇ। ਵਾਹਿਗੁਰੂ ਜੀ ਦਾ Khalsa, ਵਾਹਿਗੁਰੂ ਜੀ ਕੀ ਫਤਿਹ।